ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਕੋਠਾ ਗੁਰੂ ਕਾ ਜੀ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ, ਤੇ ਨੇੜੇ ਬਾਈਆਂ ਦੇ ਭਗਤਾ ਭਾਈ ਕਾ ਤੇ ਗੰਡੂ ਰੋਡ ਤੇ ਬਾਈਆਂ ਦਾ ਘਰ ਆ। ਦੋ ਵਹਿੜਾਂ ਤੁਹਾਡੇ ਵਾਸਤੇ ਸੇਲ ਲਈ ਲੈ ਕੇ ਆਏ, ਇੱਕ ਤਾਜੀ ਸੂਈ ਆ, ਕਦੋਂ ਸੂਈ ਆ ਬਾਈ ਤੋਂ ਪੁੱਛਾਂਗੇ, ਤੇ ਇੱਕ ਹੈਗੀ ਆ ਗੱਭਣ। ਨੰਬਰ ਬਾਈਆਂ ਦਾ ਛਿਹੱਤਰ ਨੌ ਸੌ ਸਤਾਹਠ ਪੰਦਰਾਂ ਛੇ ਸੌ ਸਤਾਹਠ, ਬਾਕੀ ਦਾ ਸਕਰੀਨ ਤੇ ਵੀ ਚੱਲੀ ਜਾਂਦਾ, ਨੋਟ ਕਰ ਲਓ। ਤੇ ਅੱਜ ਦੀ ਵੀਡੀਓ ਪਿੰਡ ਕੋਠਾ ਗੁਰੂ ਕਾ, ਗੱਲਬਾਤ ਬਾਈ ਨਾਲ ਕਰਾਵਾਂ। ਦੋ ਵਹਿੜਾਂ ਤੁਹਾਡੇ ਵਾਸਤੇ ਸੇਲ ਲਈ ਲੈ ਕੇ ਆਏ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਹਾਂਜੀ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲ, ਨੰਬਰ ਤਾਂ ਮੈਂ ਬੋਲਤਾ ਜੀ। ਪਿੰਡ ਆਪਣਾ ਕੋਠਾ ਗੁਰੂ ਕਾ ਹਨਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹਾਂਜੀ ਹਾਂਜੀ।
ਅੱਜ ਆਪਾਂ ਦੋ ਦਿਖਾਉਣੀਆਂ ਜੀ, ਦੋ ਦਿਖਾਉਣੀਆਂ।
ਹਾਂਜੀ, ਦੋ ਦਿਖਾਉਣੇ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਜਾਂਦੇ, ਇੱਕ ਗੱਭਣ ਤੇ ਇੱਕ ਸੂਈ। ਜਿਹੜੀ ਪਹਿਲੇ ਨੰਬਰ ਤੇ ਦੇਖੀ ਜਾਂਦੇ ਵੀਰੇ, ਕਦੋਂ ਸੂਈ ਆ ਇਹ?
ਇਹ ਕੱਲ ਸੂਈ ਆ ਜੀ।
ਕੱਲ ਸੂਪੀ। ਤੇ ਕਿੰਨਾ ਕੁ ਬੋਲਾ ਕੱਢਿਆ ਕੱਲ ਦਾ ਇਹ ਥੱਲੋਂ?
ਬੋਲਾ ਬਾਈ ਮੇਰੇ ਕੋਲ ਤਾਂ ਅੱਜ ਆਈ ਆ, ਮੈਂ ਕਿਹਾ ਕੋਈ ਬਾਤ ਨਹੀਂ।
ਅੱਛਾ, ਤੁਹਾਡੇ ਕੋਲੇ ਅੱਜ ਆਈ ਆ, ਇਹ ਤੁਹਾਡੀ ਗੱਲ ਜਮਾ ਜਾਇਜ਼ ਆ। ਤੇ ਕਿੰਨਾ ਕੁ ਅੰਦਾਜ਼ਾ ਹੋਊਗਾ ਹੁਣ ਬੋਲਾ ਫਿਰ ਇਹ ਥੱਲੇ?
ਉਹ ਤਾਂ ਕਹਿੰਦੇ ਵੀ ਅਠਾਰਾਂ ਉੱਨੀ ਕਿਲੋ ਦੁੱਧ ਕੱਢਿਆ ਸੀ ਇਹਦੇ ਥੱਲੇ।
ਓਕੇ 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 ਤੇ ਅੱਜ ਫਿਰ ਧਾਰਾਂ ਮਾਰੀਆਂ ਤੁਸੀਂ ਉੱਥੇ?
ਹਾਂ, ਧਾਰਾਂ ਮਾਰ।
ਖੋਲ੍ਹੋ ਇਹਨੂੰ, ਤੋਰਾ ਤਾਰਾ ਕਰਾ ਕੇ ਜੇ ਕਿ ਧਾਰਾਂ ਹੁਣ ਵੀ ਮਾਰ ਦਿਆਂਗੇ ਆਪਾਂ।
ਹਾਂ, ਹੁਣ ਵੀ ਮਾਰ।
ਲਿਆਓ ਜੀ ਫਿਰ ਇਹਨੂੰ ਬਾਹਰ ਨੂੰ ਲਿਆਓ। ਕੁਆਲਿਟੀ ਪੂਰੀ ਫੁੱਲ। ਤੇ ਸੂਆ ਕਿਹੜਾ ਜੀ ਇਹ?
ਸੂਆ ਦੂਜਾ।
ਦੂਜਾ ਸੂਆ ਆ ਗਿਆ। ਮਾਲਕ ਕਿੰਨਾ ਕੁ ਦੁੱਧ ਦੱਸਦੇ ਸੀਗੇ ਜੀ ਇਹਦਾ?
ਤੇ ਅਠਾਰਾਂ ਉੱਨੀ ਕਿਲੋ ਦੱਸ ਦੇ।
ਅਠਾਰਾਂ ਉੱਨੀ ਕਿਲੋ। ਤੇ ਮਗਰ ਕੀ ਆ ਗਿਆ ਜੀ ਇਹਦੇ?
ਅੱਛਾ ਜੀ।
ਓਕੇ, ਬੱਚਾ ਨਾੜੂਆ ਨਾਲ ਅਗਲਾ, ਜੇਰ ਜੂਰ ਕੰਪਲੀਟ ਹੈ ਜੀ?
ਹਾਂ ਜੀ।
ਓਕੇ ਜੀ, ਲੈ ਚਲੋ। ਆ ਦੇਖੋ ਜੀ, ਫੇਸ ਕਰੋ ਚੈੱਕ, ਇੱਕ ਨੰਬਰ। ਤੇ ਸਮੀ ਪਲੀ ਵੀ ਵੀ ਚੰਗੀ ਆ, ਸੂਆ ਰਹੀ ਨਾਲ ਦੂਜਾ ਜੀ। ਤੇ ਲੇਵੇ ਦੀ ਜੇ ਆਪਾਂ ਗੱਲ ਕਰ ਲਈਏ ਨਾ, ਪਾਂਡੀ ਲਈ ਫਿਰਦੀ ਆ, ਲੈ ਚੱਲੋ ਤਾਂ ਨੂੰ। ਆ ਦੇਖੋ ਜੀ, ਕੁਆਲਿਟੀ ਪੂਰੀ ਫੁੱਲ ਆ ਗਈ। ਤੇ ਦੁੱਧ ਫਿਰ ਕਿੰਨਾ ਕਹਿ ਕੇ ਦੇ ਦਾਂ ਬਾਈ ਆਪਾਂ ਇਹਦਾ ਦੁੱਧ? ਲਿਆਓ।
ਆਪਾਂ ਸਤਾਰਾਂ ਕੁ ਕਹਿ ਕੇ ਦੇ ਦਾਂਗੇ, ਆਪਾਂ ਘੱਟ ਹੀ ਦੱਸਾਂਗੇ।
ਓਕੇ ਜੀ ਓਕੇ, ਸਹੀ ਗੱਲ ਆ, ਕਿਸੇ ਕੋਲੇ ਜਾ ਕੇ ਵੱਧ ਦੇਵੇ ਹਨਾ ਜੀ।
ਹਾਂ ਹਾਂ।
ਹੂੰ ਆ ਦੇਖੋ ਜੀ, ਬਾਕੀ ਆ ਸੂਆ ਰਹੀ ਨਾਲ ਦੂਜਾ, ਬਾਕੀ ਦੇ ਦੇਣਾ ਅਠਾਰਾਂ ਕਿਲੋ ਹੀ ਦੇ ਦੇਣਾ ਬਾਈ ਨੇ, ਭਾਵੇਂ ਸਤਾਰਾਂ ਕਿਲੋ ਕਹਿ ਕੇ ਦੇਣੀ ਆ, ਕਿਉਂਕਿ ਬੰਦੇ ਸੈਂਪਲ ਦੇ ਸਿੱਧੇ ਬੰਦੇ ਆ, ਕੋਈ ਇਹਨਾਂ ਦਾ ਲਾਂਭਾ ਨਹੀਂ ਆਇਆ। ਵੀਡੀਓ ਮੈਂ ਆਪਣੇ ਚੈਨਲ ਤੇ ਬਹੁਤ ਕਵਰ ਕਰ ਚੁੱਕਿਆ ਤੇ ਮਿਹਨਤ ਵਾਲੇ ਬੰਦੇ ਆ ਵਿਚਾਰੇ, ਤੇ ਇਹੋ ਜਿਹੇ ਬੰਦਿਆਂ ਦਾ ਹੌਸਲਾ ਵਧਾਇਆ ਕਰੋ। ਤੇ ਬਾਕੀ ਦੀ ਗੱਲ ਧਾਰਾਂ ਤੁਹਾਨੂੰ ਮਾਰ ਕੇ ਦਿਖਾਉਣੇ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਐਂਡ ਤਾਈਂ ਵੀਡੀਓ ਨਾਲ ਬਣੇ ਰਹੋ। ਇੱਕ ਤੁਹਾਨੂੰ ਥੋੜੀ ਜ਼ਹਿਰ ਸ਼ਹਿਰ ਚ ਪੈਂਦੀ ਦਿਖਾਵਾਂਗੇ। ਚਲੋ ਜੀ, ਲਾਓ ਫਿਰ ਬੱਚਾ, ਧਾਰਾਂ ਧੂਰਾਂ ਮਾਰ ਦਈਏ। ਆਹ ਦੇਖੋ ਵੀਰੋ, ਬੱਚਾ ਤੁਹਾਡੇ ਸਾਹਮਣੇ ਆਪਾਂ ਲਾ ਲਿਆ ਗਾ, ਠੀਕ ਹੈ ਜੀ। ਤੇ ਧਾਰਾ ਧੂਰਾ ਤੁਹਾਨੂੰ ਕਰਾ ਦਿਆਂਗੇ ਚੈੱਕ। ਇੱਕ ਨੰਬਰ ਵੱਛੀ ਹੈਗੀ ਤੇ ਰੇਟ ਜਮਾਂ ਜਾਇਜ਼ ਹੋਊ ਹੋਊਗਾ ਵੀਡੀਓ ਦੇ ਵਿੱਚ ਹੀ ਜੀ, ਬਣੇ ਰਹੋ ਐਂਡ ਤਾਈਂ, ਛੱਡ ਕੇ ਨਾ ਜਾਇਓ ਵੀਡੀਓ ਨੂੰ। ਚਲੋ ਮਾਰ ਦਿਓ ਜੀ ਦੋ ਦੋ ਧਾਰਾਂ, ਬਾਅਦ ਚ ਪਸਮੀ ਜਾਊਗੀ ਧਾਰਾਂ। ਥਣਾ ਥੁਣਾ ਹੀ ਤਾਂ ਓਕੇ ਹੈ ਨਾ?
ਹਾਂਜੀ ਹਾਂ।
ਆਹ ਦੇਖੋ ਜੀ, ਧਾਰਾਂ ਕਰੋ ਚੈੱਕ। ਹੂੰ ਨਿਬੜਦੀ ਆ ਨਾ ਥੱਲੇ ਤਾਂ, ਬਹੁਤ ਚੰਗੀ ਚਵਾਈ ਆ। ਦੂਜਾ ਜੋ ਵੀ ਮਾਰ ਦਿਓ ਜੀ ਦੋ ਦੋ, ਹਜੇ ਮੂਹਰੋਂ ਨਾ ਸਾਫ ਸੂਫ ਨਹੀਂ ਹੋਈ ਹੈ ਨਾ ਪੂਰੀ ਬੋਲੇ ਚ।
ਹਾਂਜੀ ਹਾਂਜੀ।
ਆਹ ਦੇਖੋ ਜੀ, ਤਾਂ ਹੀ ਧਾਰ ਥੋੜੀ ਖਿਲਰੀ ਜਾਂਦੀ ਹੈ ਨਾ।
ਹੂੰ ਹੂੰ ਹੂੰ।
ਮਗਰਲੇ ਚ ਹੋਰ ਮਾਰ ਦਿਓ ਦੋ ਦੋ, ਤਸੱਲੀ ਜੀ ਹੋ ਜੂ।
ਓਕੇ ਜੀ। ਅੱਧਾ ਲੀਟਰ ਦੁੱਧ ਦਾ ਕੱਢ ਕੇ ਬਾਹਰ ਮਾਰਿਆ ਬਾਈ ਨੇ, ਚਾਰ ਚਾਰ ਧਾਰਾਂ ਮਾਰੀਆਂ। ਕਿੰਨੇ ਪੈਸੇ ਆ ਬਾਈ ਇਹਦੇ?
ਇਹਦਾ ਬਾਹਠ ਹਜ਼ਾਰ ਹੈ ਜੀ।
ਮਾਨਤਾਨ ਹੋ ਜਾਊਗਾ?
ਹਾਂਜੀ।
ਮਾਨਤਾਨ ਬਾਈ ਕਹਿੰਦਾ ਹੋ ਜਾਊਗਾ। ਮੁੱਲ ਰੇਟ ਬਾਹਠ ਹਜ਼ਾਰ ਹੈ ਜੀ ਤੇ ਚੰਗੀ ਹੈ ਜੀ, ਬਾਹਠ ਹਜ਼ਾਰ ਚ ਮਾਨਤਾਨ। ਹੁਣ ਵੀਰੇ ਐਰ ਸ਼ਹਿਰ ਜਿਹੜੀ ਆ ਗਈ ਥੋੜੀ ਜੀ ਕ੍ਰਾਸ ਆ, ਐਰ ਸ਼ਹਿਰ ਆਪਾਂ ਕਹਿ ਸਕਦੇ ਹਾਂ। ਇਹ ਕਿਹੜਾ ਸੂਆ ਸੂੰਦੀ ਹੈ?
ਇਹ ਇਹ ਸੂਈ ਤੀਜਾ।
ਤੀਜਾ ਸੂਆ ਸੂ। ਕਿੰਨੇ ਦਿਨ ਬਾਕੀ ਹੈ ਜੀ?
ਇਹਦੇ ਹਜੇ ਪੰਦਰਾਂ ਦਿਨ ਦੱਸਿਆ ਬਾਈ।
ਲਿਆਓ ਇਹਨੂੰ ਬਾਹਰ ਨੂੰ ਤੋੜ ਕੇ ਦਿਖਾਈ ਕੇ ਤੋਰਾ ਤਾਰਾ ਕਰਾਈ ਕੇ ਚੈੱਕ। ਪੰਦਰਾਂ ਦਿਨ ਬਾਕੀ, ਬਾਕੀ ਦੀ ਚੰਗੀ ਹੈ ਜੀ। ਕਰਿਓ ਬਾਈ ਨਾਲ ਜਰੂਰ ਸੰਪਰਕ ਜਿਹਨੇ ਕੱਚੀ ਚਾਰ ਦਿਨ ਲੈਣੀ ਆ। ਪੰਦਰਾਂ ਦਿਨ ਨਹੀਂ ਸੂੰਦੀ ਜੀ ਹਜੇ।
ਹਾਂ, ਪੰਦਰਾਂ ਦਿਨ ਕਿੱਥੇ ਦੱਸਿਆ।
ਤੇ ਕਿੰਨਾ ਕੁ ਰਿਕਾਰਡ ਦੱਸਿਆ ਮਾਲਕਾਂ ਨੇ ਦੂਜੇ ਸੂਏ ਦਾ ਜੀ ਇਹਦਾ?
ਦੁੱਧ ਦਾ ਜੀ?
ਹਾਂਜੀ ਹਾਂਜੀ ਦੁੱਧ ਦਾ
ਦੁੱਧ ਦਾ ਮਸ ਇੰਨਾ ਕੀ ਇਹਦੇ ਥੱਲੇ ਦੱਸਿਆ।
ਸੋਲਾਂ ਸਤਾਰਾਂ ਕਿਲੋ ਦੇਊਗੀ ਜੀ। ਓਕੇ ਜੀ, ਮੋੜ ਲਿਓ ਜੀ। ਕੁਆਲਿਟੀ ਇਹਦੀ ਵੀ ਚੰਗੀ, ਸੂਆ ਰਹੀ ਨਾਲ ਤੀਜਾ, ਦੂਜਾ ਨਹੀਂ ਬਾਈ ਨੇ ਕਿਹਾ। ਲਿਆਓ ਜੀ,
ਉਹ ਆ ਜਾ ਫਿਰ ਖਾਲੀ।
ਲਿਆਓ, ਕਰੋ ਚੈੱਕ। ਸ਼ਾਈਨਿੰਗ ਪੂਰੀ ਪੂਰੀ ਚੰਗੀ। ਆ ਦੇਖੋ ਜੀ, ਸਿੰਗ ਮੀਣੇ ਜੇ ਹਨਾ ਜੀ, ਮਾੜੇ ਮਾੜੇ ਹਿਲਦੇ ਜੇ।
ਹਾਂ, ਮਾੜਾ ਮਾੜਾ ਨਿਕਲਣਾ ਜੀ।
ਹੂੰ ਆ ਦੇਖੋ ਜੀ, ਫੋਟਾਂ ਮਾੜੀਆਂ ਮੋਟੀਆਂ ਹੈਗੀਆਂ ਤੇ ਥਣ ਲੇਵਾ ਹੁਣ ਨੇੜੇ ਤੋਂ ਕੋਸ਼ਿਸ਼ ਕਰਾਂਗੇ ਚੈੱਕ ਕਰਾਉਣ ਦੀ। ਆ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਸੀਲ ਹੈ ਜੀ ਪੂਰੀ ਇਹ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕੀ ਆ ਗਿਆ ਜਾਇਜ਼ ਵਾ ਜਮ ਸੱਠ, ਤੇ ਜਿੱਦੇ ਤਿਆਰ ਹੋ ਗਈ ਉਹਦੇ ਮੁੱਲ ਹੋਰ ਹੋਊ ਹਨਾ।
ਇਹਦਾ ਸੱਠ। ਹਾਂ।
ਬਾਹਠ ਤੇ ਸੱਠ ਜੀ। ਚੰਗਾ ਦੁੱਧ ਦੇ ਦੇਣੀਆਂ ਦੋਨੇ ਇੱਕੋ ਜਿਹੇ ਦੁੱਧ, ਦੋਨੇ ਇਕੱਠੀਆਂ ਲੈ ਜਾਣੀਆਂ ਇਕੱਠੀਆਂ ਲੈ ਜਾਓ, ਅੱਡੋ ਅੱਡੀ ਲੈ ਜਾਣੀਆਂ ਅੱਡੋ ਅੱਡੀ ਬਾਈ ਨਾਲ ਸੌਦਾ ਕਰ ਲਿਓ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ ਜੀ। ਦੋ ਵਹਿੜਾਂ ਦੋ ਤੁਹਾਨੂੰ ਦਿਖਾ ਦਿੱਤੀਆਂ ਜੀ ਤੇ ਪਿੰਡ ਕੋਠਾ ਗੁਰੂ ਕਾ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।